ਅੱਜ ਵਿਸ਼ਾ ਜਿਹੜਾ ਹੈ ਉਹ ਬਹੁਤ ਹੀ ਮਹੱਤਵਪੂਰਨ ਆ। ਉਹ ਇਸ ਕਰਕੇ ਮਹੱਤਵਪੂਰਨ ਆ ਕਿ ਇਹ ਸਾਡੇ ਜੀਵਨ ਨਾਲ ਜੁੜੀ ਗੱਲ ਹੈ। ਲੜਾਈ ਆਮ ਤੌਰ 'ਤੇ ਆਪਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਕਹਿੰਦੇ ਨੇ ਕਿ ਜਿਹੜੇ ਘਰ 'ਚ ਲੜਾਈ ਪੈ ਜੇ, ਉਹ ਘਰ ਅੱਗੇ ਨਹੀਂ ਵੱਧਦਾ। ਜੇ ਮੀਆਂ ਬੀਬੀ ਦੇ ਵਿੱਚ ਲੜਾਈ ਹੋ ਜੇ ਤਾਂ ਉਹ ਪਰਿਵਾਰ ਇਕੱਠੇ ਹੀ ਨਹੀਂ ਰਹਿ ਸਕਦਾ। ਔਰ ਜੇ ਦੇਸ਼ਾਂ ਦੇ ਵਿੱਚ ਲੜਾਈ ਪੈ ਜੇ ਤਾਂ ਉਹ ਦੇਸ਼ਾਂ ਦੀ ਪਬਲਿਕ ਨੂੰ ਭੁਗਤਣਾ ਪੈਂਦਾ ਸਾਰੇ ਦਾ ਸਾਰਾ ਨੁਕਸਾਨ। ਉਸੇ ਤਰ੍ਹਾਂ ਹੀ ਜਿਵੇਂ ਜੇ ਮੀਆਂ ਬੀਬੀ ਦਾ ਆਪਸੀ ਝਗੜਾ ਹੋ ਜੇ ਨਾ, ਤਾਂ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਆ ਜਿਹੜਾ ਉਹਨਾਂ ਦੇ ਬੱਚਿਆਂ ਨੂੰ ਭੁਗਤਣਾ ਪੈਂਦਾ ਹੁੰਦਾ। ਤਾਂ ਅੱਜ ਅਸੀਂ ਇਹ ਗੱਲ ਕਰ ਰਹੇ ਹਾਂ। ਕਈ ਵਾਰੀ ਇਹ ਵੀ ਕੁਛ ਲੋਕ ਸੋਚਦੇ ਨੇ ਵੀ ਯਾਰ ਇਹ ਸੈਮੀਨਾਰ ਕਰਨ ਨਾਲ, ਇਹ ਗੱਲਾਂ ਕਰਨ ਨਾਲ ਥੋੜ੍ਹੀ ਲੜਾਈਆਂ ਬੰਦ ਹੁੰਦੀਆਂ ਹੁੰਦੀਆਂ ਨੇ। ਲੜਾਈਆਂ ਲਾਉਣੀਆਂ ਨੇ ਜਾਂ ਬੰਦ ਕਰਨੀਆਂ ਨੇ, ਉਹ ਵਿਚਾਰ ਚਰਚਾ ਨਾਲ ਹੀ ਲਾਈਆਂ ਜਾਂਦੀਆਂ ਨੇ ਔਰ ਗੱਲਾਂ ਬਾਤਾਂ ਕਰਕੇ ਹੀ ਸਮਝੌਤੇ ਹੁੰਦੇ ਨੇ। ਪਹਿਲਾਂ ਲੜਾਈ ਜਦੋਂ ਸ਼ੁਰੂ ਹੁੰਦੀ ਆ, ਉਦੋਂ ਤੂੰ ਤੂੰ ਮੈਂ ਮੈਂ ਤੋਂ ਸ਼ੁਰੂ ਹੁੰਦੀ ਆ। ਫਿਰ ਲੜਾਈ ਜਦੋਂ ਖਤਮ ਹੁੰਦੀ ਆ, ਉਦੋਂ ਬੈਠ ਕੇ ਇੱਕ ਦੂਸਰੇ ਦੀ ਗੱਲ ਸੁਣ ਕੇ ਹੀ ਖਤਮ ਹੁੰਦੀ ਆ। ਆਮ ਤੌਰ 'ਤੇ ਆਪਾਂ ਨੂੰ ਇਹ ਤਾਂ ਮੋਟੀ ਜਿਹੀ ਗੱਲ ਆ ਜਾਣੀ, ਇਹਦੇ 'ਚ ਕੋਈ ਬਾਹਲਾ ਕੋਈ ਅਲਜਬਰੇ ਦਾ ਸਵਾਲ ਤਾਂ ਹੈ ਨਹੀਂ ਵੀ ਇਹ ਕਿਸੇ ਨੂੰ ਨਾ ਕੱਢਣਾ ਆਉਂਦਾ ਹੋਵੇ। ਅੱਜ ਜਿਹੜੇ ਯੁੱਗ ਦੇ ਵਿੱਚ ਅਸੀਂ ਰਹਿ ਰਹੇ ਹਾਂ, ਉਸ ਯੁੱਗ ਦੇ ਵਿੱਚ ਸਭ ਤੋਂ ਪਹਿਲਾਂ ਲੋਕਾਂ ਦੇ ਵਿਚਾਰ ਬਣਾਏ ਜਾਂਦੇ ਨੇ, ਇੱਕ ਨੈਰੇਟਿਵ ਬਣਾਇਆ ਜਾਂਦਾ ਔਰ ਉਸ ਨੈਰੇਟਿਵ ਦੇ ਹਿਸਾਬ 'ਤੇ ਫਿਰ ਸਾਰੀ ਦੀ ਸਾਰੀ ਅੱਗੇ ਕਾਰਵਾਈ ਹੁੰਦੀ ਹੈ। ਪਹਿਲਾਂ ਨੋਟਬੰਦੀ ਕੀਤੀ ਸਾਡੀ ਸਰਕਾਰ ਨੇ, ਇਹ ਗੱਲ ਕਹੀ ਕਿ ਅਸੀਂ ਨੋਟਬੰਦੀ ਤਾਂ ਕਰ ਰਹੇ ਹਾਂ ਕਿ ਅੱਤਵਾਦ ਦਾ ਲੱਕ ਤੋੜ ਦਿਆਂਗੇ। ਔਰ ਉਸ ਨੋਟਬੰਦੀ ਦੇ ਵਿੱਚ ਸਭ ਤੋਂ ਵੱਧ ਤਕਲੀਫ ਜਿਹੜੀ ਹੋਈ, ਉਹ ਕਿਹਨੂੰ ਕਿਹਨੂੰ ਹੋਈ? ਉਹ ਹੋਈ ਆਮ ਲੋਕਾਂ ਨੂੰ। ਪਰ ਅੱਤਵਾਦ ਦਾ ਤਾਂ ਕੁਛ ਵੀ ਨਹੀਂ ਹੋਇਆ, ਅੱਜ ਵੀ ਉਹੀ ਝੜਪਾਂ ਚੱਲ ਰਹੀਆਂ ਨੇ। ਫੇਰ ਉਦੋਂ ਬਾਅਦ ਇਹਨਾਂ ਨੇ ਕਿਹਾ ਕਿ ਕਸ਼ਮੀਰ ਦੇ ਵਿੱਚ ਜਿਹੜਾ ਆਤੰਕਵਾਦ ਆ, ਉਹ ਧਾਰਾ 370 ਤੇ 35A ਖਤਮ ਕਰਕੇ ਅਸੀਂ ਖਤਮ ਕਰ ਦਿਆਂਗੇ। ਉਹ ਵੀ ਕਰ ਲਿਆ, ਫੇਰ ਵੀ ਘਟਨਾਵਾਂ ਵਾਪਰਦੀਆਂ ਰਹੀਆਂ।
ਔਰ ਹੁਣ ਇਹ ਕਿਹਾ ਜਾ ਰਿਹਾ ਸੀ ਕਿ ਕਸ਼ਮੀਰ ਤਾਂ ਬਿਲਕੁਲ ਸ਼ਾਂਤ ਆ, ਉੱਥੇ ਤਾਂ ਅਸੀਂ ਬਿਲਕੁਲ ਅਮਨ ਲਿਆਤਾ। ਸਾਡੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹੀ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਕਸ਼ਮੀਰ ਜੇ ਧਾਰਾ 370 ਤੋੜਤੀ ਤਾਂ ਤੂਫਾਨ ਆ ਜਾਊਗਾ, ਉਹ ਕਹਿੰਦਾ ਚਿੜੀ ਵੀ ਨਹੀਂ ਚੂਕੀ। ਔਰ ਉਦੋਂ ਮੁੜ ਕੇ ਸਾਰਾ ਸ਼ਾਂਤ ਹੋ ਗਿਆ ਕੰਮ। ਔਰ ਉਦੋਂ ਬਾਅਦ 20 ਅਪ੍ਰੈਲ ਨੂੰ ਇਹ ਘਟਨਾ ਵਾਪਰ ਜਾਂਦੀ ਆ ਕਿ ਪਹਿਲਗਾਮ ਦੇ ਵਿੱਚ ਜਿਹੜੇ ਲੋਕ ਆਪਣਾ ਟੂਰ ਕਰਨ ਗਏ ਹੋਏ ਸੀ, ਆਪਣੀਆਂ ਛੁੱਟੀਆਂ ਮਨਾਉਣ, ਆਪਣੀ ਖੁਸ਼ੀ ਸਾਂਝੀ ਕਰਨ ਗਏ ਹੋਏ ਸੀ, ਉੱਥੇ ਚਾਰ ਕਹਿ ਰਿਹਾ, ਕੋਈ ਪੰਜ ਕਹਿ ਰਿਹਾ ਬੰਦੇ ਆਉਂਦੇ ਨੇ ਔਰ ਉਹ 26 ਲੋਕਾਂ ਨੂੰ ਮਾਰ ਦਿੰਦੇ ਨੇ। ਔਰ ਸਰਕਾਰ ਫਿਰ ਕਹਿ ਰਹੀ ਆ ਕਿ ਇਹ ਆਤੰਕਵਾਦ ਦੀ ਘਟਨਾ ਜਿਹੜੀ, ਉਹਦਾ ਅਸੀਂ ਜਵਾਬ ਦੇਵਾਂਗੇ। ਔਰ ਉੱਥੇ ਕੋਈ ਕੈਮਰਾ ਨਹੀਂ, 2000 ਬੰਦਾ ਉੱਥੇ ਸੀਗਾ ਉਸ ਸਮੇਂ, ਇੱਕ ਵੀ ਕੈਮਰਾ ਨਹੀਂ, ਇੱਕ ਵੀ ਪੁਲਿਸ ਦਾ ਮੁਲਾਜ਼ਮ ਨਹੀਂ, ਇੱਕ ਵੀ CRP ਦਾ ਮੁਲਾਜ਼ਮ ਨਹੀਂ, ਇੱਕ ਵੀ ਕੋਈ ਹੋਰ ਪੈਰਾਮਿਲਟਰੀ ਫੋਰਸ ਦਾ ਮੁਲਾਜ਼ਮ ਨਹੀਂ, ਇੱਕ ਵੀ ਕੋਈ ਫੌਜ ਦਾ ਮੁਲਾਜ਼ਮ ਨਹੀਂ। ਹੁਣ ਗੱਲਾਂ ਦੋ ਨੇ। ਇੱਕ ਗੱਲ ਤਾਂ ਇਹ ਆ ਕਿ ਜਾਂ ਤਾਂ ਇਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਾਂਤੀ ਹੋ ਗਈ, ਇਹਨਾਂ ਨੂੰ ਪਤਾ ਹੀ ਨਹੀਂ ਸੀ। ਜਦੋਂ ਇਹਨਾਂ ਨੂੰ ਇਹ ਪਤਾ ਸੀ ਕਿ ਅਸੀਂ ਇੰਨੀ ਫੌਜ ਅਜੇ ਰੱਖੀ ਬੈਠੇ ਹਾਂ, ਫਿਰ ਇਹਨਾਂ ਦੀਆਂ ਸਿਕਿਉਰਿਟੀ ਫੋਰਸਜ਼ ਕੀ ਕਰ ਰਹੀਆਂ ਸੀ? ਇਹਨਾਂ ਦੀ CID, ਇਹਨਾਂ ਦੇ ਜਿਹੜਾ ਵੀ ਇਨਫੋਰਮੇਸ਼ਨ ਡਿਪਾਰਟਮੈਂਟ ਆ, ਉਹ ਕੀ ਕਰ ਰਿਹਾ ਸੀ? ਤਾਂ ਜਾਂ ਤਾਂ ਲੋਕਾਂ ਨੂੰ ਜਾਣਬੁੱਝ ਕੇ ਨਹੀਂ ਦੱਸਿਆ ਗਿਆ। ਜੇ ਲੋਕਾਂ ਨੂੰ ਜਾਣਬੁੱਝ ਕੇ ਨਹੀਂ ਦੱਸਿਆ ਗਿਆ, ਤਾਂ ਫਿਰ ਇੱਕ ਗੱਲ ਉਹਦੇ 'ਚੋਂ ਹੋਰ ਸਾਹਮਣੇ ਇਹ ਆਉਂਦੀ ਆ ਕਿ ਅਗਲੇ ਦਿਨ ਹੀ ਤਿੰਨ ਬੰਦਿਆਂ ਦੇ ਸਕੈਚ ਜਾਰੀ ਹੋ ਜਾਂਦੇ ਨੇ, ਫੋਟੋਆਂ, ਕਿ ਆਹ ਤਿੰਨ ਬੰਦੇ ਸੀ ਜਿਹੜੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਸੀ। ਔਰ ਨਾਲ ਦੀ ਨਾਲ ਇਹ ਕਹਿ ਦਿੱਤਾ ਜਾਂਦਾ ਕਿ ਪਾਕਿਸਤਾਨ ਚੋਂ ਉਹ ਲੋਕ ਆਏ ਸੀ। ਪਾਕਿਸਤਾਨ ਨੇ ਸਾਡੀ ਸਰਕਾਰ ਨੂੰ ਇੱਕ ਕਿਹਾ ਕਿ ਤੁਸੀਂ ਕੋਈ ਇਹਦੀ ਇਨਕੁਆਇਰੀ ਕਰਾਓ, ਕਿਸੇ ਸਾਂਝੀ ਸੰਸਥਾ ਚੋਂ ਇਨਕੁਆਇਰੀ ਕਰਵਾ ਲਓ, ਅਗਰ ਸਾਡਾ ਦੋਸ਼ ਨਿਕਲਿਆ ਵੇ ਤਾਂ ਅਸੀਂ ਕਬੂਲ ਕਰ ਲਾਂਗੇ। ਉਹ ਤਾਂ ਭੇੜੀਏ ਵਾਲੀ ਗੱਲ ਹੋਈ ਵੀ ਨਹੀਂ, ਪਾਣੀ ਤੈਂ ਜੂਠਾ ਕੀਤਾ, ਸ਼ੇਰ ਕਹਿੰਦਾ ਨਾ। ਬਿਲਕੁਲ ਇਹ ਘਟਨਾ ਉਸੇ ਤਰ੍ਹਾਂ ਹੀ ਵਾਪਰੀ ਆ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਜਦੋਂ ਵਰਲਡ ਟ੍ਰੇਡ ਟਾਵਰ ਤੇ ਹਮਲਾ ਹੋਇਆ, ਉਹਦੇ 'ਚ ਦੋ ਜਹਾਜ਼ ਮਾਰ ਕੇ ਸਿੱਟਿਆ ਗਿਆ। ਚਾਰ ਜਹਾਜ਼ ਅਗਵਾ ਹੋਏ ਸੀ ਔਰ ਇੱਕ ਪੈਂਟਾਗਨ ਤੇ ਸਿੱਟਿਆ, ਇੱਕ ਕ੍ਰੈਸ਼ ਹੋ ਗਿਆ। ਔਰ ਉਹਦੇ 'ਚ ਕਹਿ ਰਹੇ ਸੀ ਵੀ ਜਿਹੜੇ ਬੰਦੇ ਜ਼ਿਆਦਾ ਸ਼ਾਮਲ ਸੀਗੇ, ਉਹਨਾਂ 'ਚੋਂ ਸਭ ਤੋਂ ਵੱਧ 14 ਬੰਦਿਆਂ ਦਾ ਨਾਂ ਜਿਹੜਾ ਉਹ ਸਾਊਦੀ ਅਰਬੀਆ ਦਾ ਆਉਂਦਾ ਸੀ। ਔਰ ਉਹਦੇ ਬਾਰੇ ਕਿਉਂਕਿ ਉਸਾਮਾ ਬਿਨ ਲਾਦਨ ਸਾਊਦੀ ਅਰਬੀਆ ਚੋਂ ਉਸੇ ਅਮਰੀਕਾ ਨੇ ਭੇਜਿਆ ਸੀ, ਅਫਗਾਨਿਸਤਾਨ ਸਿਰ ਲਾਤਾ। ਅੱਜ ਤੱਕ ਉਹਦਾ ਕੋਈ ਸਬੂਤ ਨਹੀਂ ਮਿਲਿਆ ਕਿ ਅਫਗਾਨਿਸਤਾਨ ਦੇ ਵਿੱਚ ਜਿਹੜੇ ਲੋਕ ਬੈਠੇ ਸੀ, ਉਹਨਾਂ ਨੇ ਉਹ ਘਟਨਾ ਕਰਵਾਈ ਜਾਂ ਨਹੀਂ ਕਰਵਾਈ। ਉਵੇਂ ਜ਼ਿਕਰੀ ਜਿਵੇਂ ਪੁਲਵਾਮਾ ਘਟਨਾ ਦਾ ਅੱਜ ਤੱਕ ਸਰਕਾਰ ਨੇ ਸਾਡੇ ਸਾਹਮਣੇ ਕੋਈ ਸਬੂਤ ਨਹੀਂ ਦਿੱਤਾ ਕਿ ਉਹ ਬੰਦੇ ਕਿੱਥੋਂ ਆਏ, RDX ਜਿਹੜਾ ਜਿਹਦੇ ਨਾਲ ਉਹ ਹਮਲਾ ਕੀਤਾ ਗਿਆ, ਉਹ ਇੰਨਾ ਬਰੂਦ ਸਾਡੇ ਦੇਸ਼ ਦੇ ਅੰਦਰ ਕਿਵੇਂ ਆ ਗਿਆ ਔਰ ਉਹ ਸਾਥੋਂ ਚੂਕ ਕਿਵੇਂ ਹੋਈ, ਨਹੀਂ ਦਿੱਤਾ। ਔਰ ਇਸ ਕਰਕੇ ਐਵੇਂ ਜੁਕਰੀ ਅਮਰੀਕਾ ਨੇ ਇਰਾਕ ਤੇ ਹਮਲਾ ਕੀਤਾ, ਕੀ ਕਹਿ ਕੇ ਕਿ ਇਹਦੇ ਕੋਲ ਬਹੁਤ ਖਤਰਨਾਕ ਲੋਕਾਂ ਨੂੰ ਮਾਰਨ ਵਾਲੇ ਹਥਿਆਰ ਨੇ। ਔਰ ਉਸ ਹਮਲੇ ਦੇ ਵਿੱਚ ਪੂਰਾ ਇਰਾਕ ਤਬਾਹ ਹੋ ਗਿਆ ਔਰ ਉੱਥੋਂ ਦਾ ਜਿਹੜਾ ਮੇਨ ਉਹਨਾਂ ਦਾ ਲੀਡਰ ਸੀ, ਉਹਨੂੰ ਵੀ ਉਹਨਾਂ ਨੇ ਮਾਰਤਾ। ਪਰ ਸਬੂਤ ਕੋਈ ਨਹੀਂ ਮਿਲਿਆ ਉਹਨਾਂ ਹਥਿਆਰਾਂ ਦਾ ਅੱਜ ਤੱਕ। ਕਹਿ ਰਹੇ ਨੇ ਵੀ ਜਿਹੜੇ ਦੋ ਤਿੰਨ ਡਰੰਮ ਇਹਨਾਂ ਨੂੰ ਕੈਮੀਕਲ ਦੇ ਮਿਲੇ, ਉਹ ਡਰੰਮ ਖੇਤੀ ਦੇ ਵਿੱਚ ਯੂਜ਼ ਕਰਨ ਵਾਲੇ, ਖੇਤੀ ਦੇ ਵਿੱਚ ਵਰਤੋਂ ਹੋਣ ਵਾਲੇ ਕੁਛ ਕੈਮੀਕਲ ਸੀ, ਜਿਹਦੀ ਆਪਾਂ ਸਪਰੇਅ ਵਗੈਰਾ ਕਰਦੇ ਹਾਂ। ਅਮਰੀਕਾ ਅੱਜ ਤੱਕ ਨਹੀਂ ਮੰਨਿਆ ਕਿ ਯਾਰ ਸਾਥੋਂ ਤਾਂ ਗਲਤੀ ਨਾਲ ਹੀ ਹਮਲਾ, ਮਤਲਬ ਇਹ ਇਰਾਕ ਆ ਜਿਹੜਾ ਉਹ ਤਬਾਹ ਹੋ ਗਿਆ। ਬਰਤਾਨੀਆ ਨੇ ਇਹ ਗੱਲ ਕਹੀ ਕਿ ਤੂੰ ਸਾਨੂੰ ਨਾਲ ਲਾਇਆ, ਸਬੂਤ ਕੋਈ ਨਹੀਂ ਸੀਗਾ। ਇਸ ਕਰਕੇ ਬਰਤਾਨੀਆ ਦੇ ਪ੍ਰਧਾਨ ਮੰਤਰੀ ਨੇ ਉਸ ਸਮੇਂ ਟੋਨੀ ਬਲੇਅਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਬਿਨਾਂ ਸਬੂਤ ਤੋਂ ਹਮਲਾ ਕੀਤਾ, ਸਾਡੇ ਲਈ ਇਹ ਠੀਕ ਨਹੀਂ ਸੀਗਾ। ਇਸ ਕਰਕੇ ਜਿਹੜੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇਗੀਆਂ, ਇਹ ਕਿਉਂ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਸਾਡੀ ਸਰਕਾਰ ਸਾਡੇ ਲੋਕਾਂ ਦੀਆਂ ਸਮੱਸਿਆਵਾਂ, ਸਾਡੇ ਜਿਹੜੇ ਜਿੰਨੇ ਵੀ ਰੂਲਿੰਗ ਨੇ, ਜਿੰਨੇ ਵੀ ਰਾਜਕਰਤਾ ਨੇ, ਚਾਹੇ ਉਹ ਭਾਰਤ ਦੇ ਨੇ, ਚਾਹੇ ਉਹ ਪਾਕਿਸਤਾਨ ਦੇ ਨੇ, ਚਾਹੇ ਦੁਨੀਆ ਦੇ ਨੇ, ਉਹਨਾਂ ਕੋਲ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦਾ ਕੋਈ ਮਾਡਲ ਨਹੀਂ ਹੈਗਾ। ਔਰ ਜਿਹਦੀ ਵਜ੍ਹਾ ਨਾਲ ਉਹ ਅਜਿਹਾ ਕੰਮ ਕਰਨਾ ਚਾਹੁੰਦੇ ਨੇ ਕਿ ਨਾ ਹਿੰਗ ਲੱਗੇ ਨਾ ਫਟਕੜੀ, ਲੋਕ ਸਾਰੇ ਸਰਕਾਰ ਦੇ ਪਿੱਛੇ ਆ ਜਾਣ।
ਔਰ ਤੁਸੀਂ ਦੇਖਿਆ ਕਿ ਸਾਡੀਆਂ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ, ਸਾਰੀਆਂ ਦਾ ਰੋਲ ਕੀ ਰਿਹਾ। ਉਹਨਾਂ ਨੂੰ ਸਰਬ ਪਾਰਟੀ ਮੀਟਿੰਗ ਦੇ ਵਿੱਚ ਜਾ ਕੇ ਪ੍ਰਧਾਨ ਮੰਤਰੀ ਨੇ ਨਹੀਂ ਦੱਸਿਆ ਕਿ ਇਹ ਹਮਲਾ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਦੋ ਸਰਬ ਪਾਰਟੀ ਮੀਟਿੰਗਾਂ ਹੋਈਆਂ, ਦੋਨਾਂ 'ਚ ਪ੍ਰਧਾਨ ਮੰਤਰੀ ਨਹੀਂ ਗਿਆ ਉਹਨਾਂ ਦੀਆਂ ਮੀਟਿੰਗਾਂ 'ਚ। ਪਰ ਫੇਰ ਵੀ ਉਹਨਾਂ ਨੂੰ ਜਦੋਂ ਇਹ ਆਫਰ ਦੇਤੀ ਕਿ ਤੁਸੀਂ ਦੁਨੀਆ ਦੇ ਵਿੱਚ ਜਾਓ, ਆਪਣੀ ਬਦਨਾਮੀ ਹੋ ਗਈ ਜ਼ਿਆਦਾ, ਤੁਸੀਂ ਦੁਨੀਆ ਨੂੰ ਦੱਸੋ ਕਿ ਨਹੀਂ ਭਾਈ, ਇਹ ਸਾਰਾ ਕੁਝ ਪਾਕਿਸਤਾਨ ਨੇ ਕਰਵਾਇਆ। ਔਰ ਉਹਨਾਂ ਨੂੰ ਜਦੋਂ ਇਹ ਹੋ ਗਿਆ ਵੀ ਚੱਲ ਮੁਫਤ ਦੀ ਸੈਰ ਹੀ ਸਹੀ, ਮੁਫਤ ਦੇ ਜਹਾਜ਼ਾਂ ਦੇ ਝੂਟੇ ਹੀ ਸਹੀ, ਉਹ ਸਾਰੀਆਂ ਪਾਰਟੀਆਂ ਬੇਸ਼ਰਮ ਹੋ ਕੇ ਸਰਕਾਰ ਦੇ ਪਿੱਛੇ ਆ ਗਈਆਂ। ਕੁਛ ਐਂ ਵੀ ਡਰਦੀਆਂ ਆ ਗਈਆਂ ਕਿ ਜੇ ਆਪਾਂ ਇਹਦਾ ਵਿਰੋਧ ਕਰਤਾ ਤਾਂ ਰਾਸ਼ਟਰਵਾਦ ਜ਼ਿਆਦਾ ਭੜਕ ਗਿਆ ਤਾਂ ਸਾਨੂੰ ਵੋਟ ਹੀ ਨਾ ਮਿਲੇ। ਪਰ ਤੁਸੀਂ ਇੱਕ ਦੇਖੋ ਕਿ ਦੁਨੀਆ ਨੂੰ ਇਹ ਦੱਸਣ ਜਾ ਰਹੇ ਨੇ, ਜਿਵੇਂ ਦੁਨੀਆ ਕਮਲੀ ਹੁੰਦੀ ਆ। ਅੱਜ ਕੱਲ੍ਹ ਕਿਤੇ ਕੋਈ ਇੱਕ ਛੋਟੀ ਘਟਨਾ ਵਾਪਰ ਜੇ, ਨਾਲ ਦੀ ਨਾਲ ਪੂਰੀ ਦੁਨੀਆ ਦੇ ਵਿੱਚ ਉਹਦਾ ਪਤਾ ਲੱਗ ਜਾਂਦਾ। ਭਾਰਤ ਨੇ ਸਾਰਾ ਜ਼ੋਰ ਲਾਇਆ IMF ਦੇ ਵਿੱਚ ਕਿ ਇਹਨੇ ਸਾਡੇ ਤੇ ਹਮਲਾ ਕਰਵਾਇਆ, ਇਹਨੇ ਸਾਡਾ ਨੁਕਸਾਨ ਕਰਵਾਇਆ ਪਾਕਿਸਤਾਨ ਨੇ, ਇਹਨੂੰ ਲੋਨ ਨਾ ਦਿਓ। ਪਰ ਤੁਸੀਂ ਇਹ ਦੇਖੋ ਕਿ ਪਾਕਿਸਤਾਨ ਇਸ ਲੜਾਈ ਦੇ ਵਿੱਚ ਅੱਗੇ ਇਸ ਕਰਕੇ ਨਿਕਲ ਗਿਆ ਕਿ IMF ਨੇ ਵੀ ਉਹਨੂੰ ਲੋਨ ਦੇਤਾ, ਵਰਲਡ ਬੈਂਕ ਨੇ ਵੀ ਉਹਨੂੰ ਲੋਨ ਦੇਤਾ ਔਰ ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਵੀ ਉਦੋਂ ਬਾਅਦ ਉਹਨੂੰ ਲੋਨ ਦੇਤਾ। ਔਰ ਉਦੋਂ ਅੱਗੇ ਇਹ ਹੋਇਆ ਕਿ ਜਿਹੜੀ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਕੌਂਸਲ ਆ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਆ, ਉਹਨੇ ਉਹਨੂੰ ਐਂਟੀ ਟੈਰਰਿਸਟ ਕਮੇਟੀ ਦਾ ਵਾਈਸ ਚੇਅਰਮੈਨ ਲਾਤਾ ਪਰਸੋਂ। ਔਰ ਉਸੇ ਸਿਕਿਉਰਿਟੀ ਕੌਂਸਲ ਨੇ ਉਹਨੂੰ ਅਫਗਾਨਿਸਤਾਨ ਦੇ ਵਿੱਚ ਜਿਹੜੀ ਐਂਟੀ ਟੈਰਰਿਜ਼ਮ ਕਮੇਟੀ ਆ, ਉਹਦਾ ਚੇਅਰਮੈਨ ਲਾਤਾ। ਔਰ ਅਸੀਂ ਦੁਨੀਆ ਨੂੰ ਦੱਸਦੇ ਫਿਰਦੇ ਹਾਂ ਕਿ ਉਹ ਟੈਰਰਿਜ਼ਮ ਭੜਕਾਉਣ ਵਾਲਾ ਦੇਸ਼ ਆ, ਉਹਨੂੰ ਨਾ ਕੋਈ ਲੋਨ ਦਿਓ, ਨਾ ਉਹਦੇ ਨਾਲ ਕੋਈ ਅੱਛਾ ਸੌਦਾ ਕਰੋ। ਔਰ ਦੁਨੀਆ ਉਹਨਾਂ ਨੂੰ ਉਹਨਾਂ ਕਮੇਟੀਆਂ ਦੇ ਮੁਖੀ ਲਾ ਰਹੀ ਆ। ਇਸ ਕਰਕੇ ਅੱਜ ਸਾਡੇ ਵਿਚਾਰਨ ਦੀਆਂ ਗੱਲਾਂ ਨੇ ਜਿਹੜੀਆਂ, ਅੱਜ ਅਸੀਂ ਉਸ ਯੁੱਗ ਦੇ ਵਿੱਚ ਰਹਿ ਰਹੇ ਹਾਂ ਜਦੋਂ ਵਿਚਾਰ ਆ ਜਿਹੜਾ ਉਹ ਹਥਿਆਰ ਤੋਂ ਜ਼ਿਆਦਾ ਕੰਮ ਕਰਦਾ।
ਤੁਸੀਂ ਦੇਖੋ ਕਿ 20 ਤਰੀਕ ਤੋਂ ਲੈ ਕੇ 7 ਤਰੀਕ ਤੱਕ ਮੋਦੀ ਨੇ ਪਹਿਲਾਂ ਸਾਡੇ ਦੇਸ਼ ਦੇ ਵਿੱਚ ਲੋਕਾਂ ਦਾ ਵਿਚਾਰ ਬਣਾਇਆ ਕਿ ਹਮਲਾ ਕਰਨਾ ਚਾਹੀਦਾ, ਹਮਲਾ ਕਰਨਾ ਚਾਹੀਦਾ। ਪਹਿਲਾਂ ਲੋਕਾਂ ਨੂੰ ਤਿਆਰ ਕਰ ਲਿਆ ਔਰ ਜਦੋਂ ਗੋਲੀਬੰਦੀ ਹੋ ਗਈ, ਸੀਜ਼ ਫਾਇਰ ਹੋ ਗਿਆ, ਤਾਂ ਜਿਹੜੇ ਮੋਦੀ ਦੇ ਮਗਰ ਲੱਗੇ ਹੋਏ ਸੀ, ਸਾਰੇ ਮੋਦੀ ਦੇ ਪਿੱਛੇ ਪੈ ਗਏ ਕਿ ਤੂੰ ਤਾਂ ਕਹਿੰਦਾ ਸੀ ਮੈਂ ਉਹ ਉਧਰਲਾ POK ਆ ਜਿਹੜਾ, ਉਧਰਲਾ ਕਸ਼ਮੀਰ ਆ ਜਿਹੜਾ ਪਾਕਿਸਤਾਨ ਦੇ ਕਬਜ਼ੇ ਵਾਲਾ, ਵੀ ਉਹ ਮੈਂ ਲੈ ਕੇ ਹਟੂੰ, ਫਿਰ ਐਡੀ ਛੇਤੀ ਕੀ ਹੁੰਦਾ ਸੀ? ਫਿਰ 2 ਦਿਨ ਨਾਲੇ ਤੂੰ ਇਹ ਕਹਿ ਰਹੇ ਆ ਕਿ ਸਾਡਾ ਹੱਥ ਉੱਤੇ ਸੀ, ਪਾਕਿਸਤਾਨ ਨੇ ਕਿਹਾ ਵੀ ਗੋਲੀਬੰਦੀ ਕਰ ਲਓ। ਜਦੋਂ ਤੇਰਾ ਹੱਥ ਉੱਤੇ ਸੀ, ਫਿਰ ਤੂੰ ਗੋਲੀਬੰਦੀ ਕਿਉਂ ਕੀਤੀ? ਤੂੰ ਉਧਰਲਾ ਕਸ਼ਮੀਰ ਲਿਆ ਕਿਉਂ ਨਾ? ਔਰ ਨਾਲ ਦੀ ਨਾਲ ਇਹ ਕਹਿਤਾ ਵੀ ਨਾਲੇ ਅਸੀਂ ਪਰਮਾਣੂ ਧਮਕੀ ਤੋਂ ਨਹੀਂ ਡਰਦੇ। ਇੱਕ ਗੱਲ ਸਾਡੇ ਸਾਹਮਣੇ ਆ ਕਿ ਦੋਨੇ ਮੁਲਕਾਂ ਦੀਆਂ ਦੋ ਵੱਡੀਆਂ ਵਿਸ਼ੇਸ਼ਤਾਵਾਂ ਨੇ ਇਹਨਾਂ ਦੀਆਂ। ਇੱਕ ਵਿਸ਼ੇਸ਼ਤਾ ਇਹਨਾਂ ਦੋਨਾਂ ਮੁਲਕਾਂ ਦੀ ਇਹ ਆ ਕਿ ਇਹਨਾਂ ਦੋਨਾਂ ਕੋਲੇ ਪਰਮਾਣੂ ਹਥਿਆਰ ਨੇ ਔਰ ਉਹ ਇੰਨੇ ਖਤਰਨਾਕ ਨੇ ਜਿਹੜੇ ਮਤਲਬ ਸਾਡੇ ਦੋਨਾਂ ਮੁਲਕਾਂ ਨੂੰ ਤਾਂ ਉਹ ਖਤਮ ਕਰ ਹੀ ਦੇਣਗੇ, ਉਹ ਧਰਤੀ ਦੇ ਬਹੁਤ ਹਿੱਸੇ ਤੋਂ ਜੀਵਨ ਵੀ ਖਤਮ ਕਰ ਦੇਣਗੇ। ਮਤਲਬ ਉਹ ਕੋਈ ਉਹਨਾਂ ਨੇ ਦਰਖਤ ਵੀ ਨਹੀਂ ਛੱਡਣਾ। ਉਹਨਾਂ ਦੀਆਂ ਰੇਡੀਏਸ਼ਨ ਨੇ ਜਿਹੜੀਆਂ, ਉਹ ਇੰਨੀਆਂ ਖਤਰਨਾਕ ਹੁੰਦੀਆਂ ਨੇ ਔਰ ਉਹਨਾਂ ਦੀ ਉਮਰ ਇੰਨੀ ਲੰਮੀ ਆ। ਕਹਿੰਦੇ ਜਿਹੜਾ ਯੂਰੇਨੀਅਮ ਵਾਲਾ ਪਰਮਾਣੂ ਆ, ਉਹ 72,000 ਸਾਲ ਤੱਕ ਆਪਣਾ ਅਸਰ ਛੱਡੀ ਜਾਂਦਾ। ਇਸ ਕਰਕੇ ਇੱਕ ਤਾਂ ਇਹਨਾਂ ਦੋਨਾਂ ਦੇਸ਼ਾਂ ਦੀ ਵਿਸ਼ੇਸ਼ਤਾ ਇਹ ਆ ਕਿ ਭਾਰਤ ਕੋਲ ਵੀ ਬਹੁਤ ਖਤਰਨਾਕ ਪਰਮਾਣੂ ਹਥਿਆਰ ਨੇ ਔਰ ਪਾਕਿਸਤਾਨ ਕੋਲ ਵੀ ਬਹੁਤ ਖਤਰਨਾਕ ਪਰਮਾਣੂ ਹਥਿਆਰ ਨੇ। ਜਦੋਂ ਬੰਦਾ ਲੜਦਾ, ਉਦੋਂ ਲਾਸਟ ਤੇ ਜਿਹੜਾ ਹਰਦਾ, ਉਹ ਕੀ ਕਰਦੇ ਕੋਈ ਪਤਾ ਨਹੀਂ। ਕੋਈ ਵੀ ਪਾਗਲ ਉਹਨੂੰ ਚਲਾ ਦੇ, ਉਹਦਾ ਬਟਨ ਟ੍ਰਿਗਰ ਕਰ ਦੇ, ਤਾਂ ਪੂਰੀ ਦੁਨੀਆ ਦੀ ਮਾਨਵਤਾ ਦਾ ਕੀ ਬਣੂਗਾ ਔਰ ਦੱਖਣੀ ਏਸ਼ੀਆ ਦੀ ਮਾਨਵਤਾ ਦਾ ਕੀ ਬਣੂਗਾ, ਉਹ ਅਸੀਂ ਸੋਚ ਸਕਦੇ ਹਾਂ। ਦੂਸਰਾ ਇਹਨਾਂ ਦੇ ਵਿੱਚ ਇੱਕ ਸੁਰਤਾ ਇਹ ਆ ਕਿ ਭਾਰਤ ਦੇ ਵਿੱਚ ਜਿਹੜੀ ਆਰਥਿਕ ਗੈਰ ਬਰਾਬਰੀ ਆ, ਇਹ ਵੀ ਉਨੀ ਆ ਜਿੰਨੀ ਪਾਕਿਸਤਾਨ ਦੇ ਵਿੱਚ ਆ। ਜਾਣੀ ਸਾਡੇ ਮੁਲਕ ਦੇ ਵਿੱਚ ਵੀ 1% ਜਿਹੜੇ ਅਮੀਰ ਲੋਕ ਨੇ ਸਾਡੇ, ਉਹਨਾਂ ਕੋਲੇ ਸਾਡੀ ਧਨ ਦੌਲਤ ਦਾ 40% ਆ। ਔਰ ਜੇ ਉੱਪਰਲੇ 10% ਜਿਹੜੇ ਅਮੀਰ ਲੋਕ ਨੇ, ਉਹਨਾਂ ਦੀ ਧਨ ਦੌਲਤ ਦਾ ਹਿਸਾਬ ਲਾਈਏ ਤਾਂ ਉਹਨਾਂ ਕੋਲੇ 77% ਧਨ ਦੌਲਤ ਆ ਸਾਡੇ ਮੁਲਕ ਦੀ। 100 ਚੋਂ 77 ਰੁਪਈਏ ਇਕੱਲੇ ਉਹਨਾਂ ਕੋਲੇ ਨੇ ਜਿਹੜੇ ਟੌਪ 10 ਨੇ। ਔਰ ਜਿਹੜੇ ਅਸੀਂ ਗਰੀਬ ਲੋਕ ਹਾਂ, ਹੇਠਲੇ 50%, ਸਾਡੇ ਕੋਲੇ ਕਿੰਨੀ ਆ? ਸਿਰਫ 3%।
ਔਰ ਇਹੀ ਹਾਲ ਪਾਕਿਸਤਾਨ ਦਾ। ਪਾਕਿਸਤਾਨ ਦਾ ਜਿਹੜਾ 1% ਉੱਪਰਲਾ ਅਮੀਰ ਆ, ਉਹਦੇ ਕੋਲੇ 30% ਤੋਂ ਜ਼ਿਆਦਾ ਧਨ ਦੌਲਤ ਆ। ਔਰ ਜਿਹੜਾ ਉਹਨਾਂ ਦਾ ਉੱਪਰਲਾ 10% ਆ, ਉਹਨਾਂ ਕੋਲੇ 64% ਧਨ ਦੌਲਤ ਆ। ਜਿਹੜਾ ਉਹਨਾਂ ਦੇ ਸਾਡੇ ਵਰਗੇ ਗਰੀਬ ਨੇ 50% ਹੇਠਲੇ ਲੋਕ, ਉਹਨਾਂ ਕੋਲੇ 4% ਹੀ ਹੈ। ਹੁਣ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ, ਉਹ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ। ਸਭ ਤੋਂ ਬੜੀ ਜਿਹੜੀ ਸਾਡੇ ਲਈ ਸਮੱਸਿਆ ਹੁਣ ਆ ਰਹੀ ਆ, ਜਿਹਨੂੰ ਅੱਜ ਅਸੀਂ ਭੁਗਤ ਵੀ ਰਹੇ ਹਾਂ, ਉਹ ਹੈ ਜਲਵਾਯੂ ਤਬਦੀਲੀ ਦੀ ਸਮੱਸਿਆ, ਸਾਡਾ ਵਾਤਾਵਰਨ ਖਰਾਬ ਹੋਣ ਦੀ ਸਮੱਸਿਆ। ਕਿਉਂਕਿ ਬੰਦੇ ਨੂੰ ਜਿਉਂਦਾ ਰਹਿਣ ਲਈ ਮੋਟੀਆਂ ਚਾਰ ਪੰਜ ਚੀਜ਼ਾਂ ਦੀ ਜ਼ਰੂਰਤ ਆ। ਇੱਕ ਉਹਨੂੰ ਸਾਹ ਲੈਣ ਲਈ ਸ਼ੁੱਧ ਹਵਾ ਦੀ ਲੋੜ ਆ। ਜਦੋਂ ਕੋਈ ਬਿਮਾਰ ਹੁੰਦਾ, ਜਦੋਂ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ, ਤਾਂ ਸਭ ਤੋਂ ਪਹਿਲਾਂ ਉਹ ਆਕਸੀਜਨ ਹੀ ਲਾਉਂਦੇ ਨੇ ਸਾਡੇ ਮਰੀਜ਼ ਦੇ। ਦੂਜਾ, ਉਹਨੂੰ ਪੀਣ ਲਈ ਸ਼ੁੱਧ ਪਾਣੀ ਦੀ ਲੋੜ ਆ। ਔਰ ਕੱਲ੍ਹ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਕਿ ਦਿੱਲੀ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇੱਕ 20 ਲੀਟਰ ਵਾਲੀ ਬੋਤਲ, ਉਹਨੂੰ ਬੋਤਲ ਕਹਿੰਦੇ ਨੇ, ਉਹ ਕੇਨੀ ਆ ਨਾ ਗੋਲ ਜਿਹੀ ਬੋਤਲ ਵਰਗੀ, ਉਹਦੇ 'ਚ 20 ਲੀਟਰ ਪਾਣੀ ਪੈਂਦਾ। ਉਹ 20 ਲੀਟਰ ਪਾਣੀ 40 ਰੁਪਈਆਂ ਦਾ ਵਿਕਦਾ ਅੱਜ ਦੀ ਡੇਟ ਦੇ ਵਿੱਚ। ਇੱਕ ਮਾਈ ਨਾਲ ਉਹਨਾਂ ਨੇ ਇੰਟਰਵਿਊ ਕੀਤੀ ਕਿਸੇ ਪੱਤਰਕਾਰ ਨੇ, ਉਹ ਕਹਿੰਦੀ, ਪੁੱਤ, ਜਿੰਨੀ ਮੈਨੂੰ ਪੈਨਸ਼ਨ ਆਉਂਦੀ ਆ, ਮੈਨੂੰ ਪਾਣੀ ਨਾਲ ਵੀ ਨਹੀਂ ਸਰਦਾ, ਓਨੇ ਦਾ ਤਾਂ ਅਸੀਂ ਪਾਣੀ ਵੀ ਵਰਤ ਲੈਂਦੇ ਹਾਂ, ਹੁਣ ਅਸੀਂ ਖਾਵਾਂਗੇ ਕੀ, ਉਹ ਹੁਣ ਤੁਸੀਂ ਦੱਸੋ। ਔਰ ਉਹ ਪਾਣੀ ਆ ਜਿਹੜਾ, ਕੋਈ ਉਹ ਇਹੋ ਜਿਹਾ ਬੋਤਲ ਵਾਲਾ ਪਾਣੀ ਨਹੀਂ ਜਿਹੜਾ ਟਰੀਟ ਕੀਤਾ ਹੋਵੇ, ਉਹ ਜਿਹੜੇ ਟੈਂਕਰ ਭਰ ਕੇ ਲਿਆਉਂਦੇ ਨੇ ਪਾਣੀ, ਉਹ ਪਾਣੀ ਆ। ਇਸ ਕਰਕੇ ਜਿਹੜੀ ਉਹ ਜ਼ਰੂਰਤ ਆ, ਉਹ ਤਾਂ ਪੂਰੀ ਨਹੀਂ ਹੋ ਰਹੀ ਲੋਕਾਂ ਦੀ। ਇੱਕ ਮਾਈ ਕਹਿੰਦੀ, ਮੈਂ ਰੋਜ਼ ਆਪਣੀ ਜਿਹੜਾ ਟੁੱਲੂ ਪੰਪ ਆ, ਉਹ 1.5 ਘੰਟਾ ਚਲਾਉਂਦੀ ਆ, ਕਿਤੇ ਦੋ ਗਲਾਸ ਪਾਣੀ ਦੇ ਆਉਂਦੇ ਨੇ, ਕਿਤੇ ਡੇਢ ਆਉਂਦਾ। ਉਹਨੂੰ ਉਹ ਕਹਿੰਦੇ ਵੀ ਤੂੰ 2 ਘੰਟੇ ਫਿਰ ਚਲਾਉਣੀ ਕਿਉਂ ਆ? ਉਹ ਕਹਿੰਦੀ, ਮੈਨੂੰ ਐਂ ਕੀ ਆ ਪਾਣੀ ਆ ਜੇ, ਜੇ ਮੈਂ ਨਾ ਮੋਟਰ ਚਲਾਈ ਫਿਰ ਮੈਂ ਪਛਤਾਈ ਜਾਊਂ ਵੀ ਮੈਂ ਚਲਾਈ ਨਹੀਂ, ਨਹੀਂ ਆਪਣੇ ਘੜੇ ਹੀ ਭਰ ਜਾਂਦੇ ਦੋ। ਇੱਕ ਪਾਸੇ ਸਾਡੇ ਲੋਕਾਂ ਦੀ ਇਹ ਸਥਿਤੀ ਆ। ਇਸ ਲਈ ਹਵਾ ਤੋਂ ਬਾਅਦ ਦੂਜੀ ਜ਼ਰੂਰਤ ਆ ਸਾਡੀ ਪਾਣੀ ਦੀ, ਪੀਣ ਵਾਲੇ ਦੀ। ਤੀਜੀ ਜ਼ਰੂਰਤ ਆ ਸਾਡੀ ਖਾਣ ਵਾਲੇ ਸ਼ੁੱਧ ਜ਼ਹਿਰ ਮੁਕਤ ਭੋਜਨ ਦੀ। ਤੁਸੀਂ ਕਿਸਾਨੀ ਕਰਨ ਵਾਲੇ ਜ਼ਿਆਦਾ ਲੋਕ ਹੋ, ਆਪਾਂ ਆਪ ਹੀ ਦੇਖਦੇ ਹਾਂ ਕਿੰਨੀ ਜ਼ਹਿਰ ਪਾ ਕੇ ਅਸੀਂ ਅੱਜ ਕੱਲ੍ਹ ਜਿਹੜਾ ਭੋਜਨ ਤਿਆਰ ਕਰ ਰਹੇ ਹਾਂ। ਚਾਹੇ ਸਾਡਾ ਅੰਨ ਆ, ਸਾਡੀਆਂ ਦਾਲਾਂ ਨੇ, ਸਾਡੀਆਂ ਸਬਜ਼ੀਆਂ ਨੇ, ਸਾਡੇ ਫਲ ਫਰੂਟ ਨੇ। ਦੇਖੋ ਨਾ, ਸਾਡਾ ਸਭ ਤੋਂ ਵਧੀਆ ਅੰਬ ਅਸੀਂ ਅਮਰੀਕਾ ਭੇਜਿਆ ਮਹਾਰਾਸ਼ਟਰ ਦਾ, ਔਰ ਅਗਲਿਆਂ ਨੇ ਕਹਿ ਤਾ ਵੀ ਜਾਂ ਤਾਂ ਇਹਨੂੰ ਵਾਪਸ ਲੈ ਲਿਓ ਜਾਂ ਉਰੇ ਖਤਮ ਕਰੋ। ਉਹ ਵਪਾਰੀ ਕਹਿੰਦੇ ਜੇ ਵਾਪਸ ਲਿਜਾਂਦੇ ਤਾਂ ਖਰਚਾ ਵੱਧ ਆਊ, ਇਸ ਕਰਕੇ ਇੱਥੇ ਹੀ ਇਹਨੂੰ ਅਸੀਂ ਸਾੜ ਦਿੰਦੇ ਹਾਂ।
ਮਤਲਬ ਸਾਡੇ ਭੋਜਨ ਦੀ ਸਥਿਤੀ ਇਹ ਆ। ਔਰ ਚੌਥੀ ਚੀਜ਼ ਆ ਸਾਡੇ ਜਿੰਦਾ ਰਹਿਣ ਲਈ ਇੱਕ ਖਾਸ ਕਿਸਮ ਦਾ ਤਾਪਮਾਨ, ਜਿਹਨੂੰ ਜੀਵਨ ਲਾਇਕ ਤਾਪਮਾਨ ਕਹਿੰਦੇ ਆ। ਕੱਲ੍ਹ ਮੇਰੇ ਕੋਲ ਘਰੇ ਇੱਕ ਬੰਦਾ ਆਇਆ, ਮੈਂ ਉਹਨੂੰ ਪੁੱਛਿਆ, ਮੈਂ ਯਾਰ ਤੁਹਾਡੇ ਏਸੀ ਲੱਗਿਆ ਹੋਇਆ? ਕਹਿੰਦਾ ਬਾਈ ਤਿੰਨ ਲੱਗੇ ਹੋਏ ਨੇ। ਔਰ ਅੱਜ ਤੁਸੀਂ ਰੋਜ਼ ਖਬਰ ਪੜ੍ਹੋ ਕਿ ਬਿਜਲੀ ਦੀ ਮੰਗ ਕਿੰਨੀ ਵਧ ਰਹੀ ਆ। ਜਿੰਨੇ ਜ਼ਿਆਦਾ ਏਸੀ ਲਾਵਾਂਗੇ, ਉਨੀ ਜ਼ਿਆਦਾ ਬਿਜਲੀ ਫੂਕਾਂਗੇ। ਜਿੰਨੀ ਜ਼ਿਆਦਾ ਬਿਜਲੀ ਫੂਕਾਂਗੇ, ਉਨੀ ਜ਼ਿਆਦਾ ਕੋਲਾ ਮਚਾਵਾਂਗੇ। ਜਿੰਨਾ ਜ਼ਿਆਦਾ ਕੋਲਾ ਮਚਾਵਾਂਗੇ, ਉਨੀ ਜ਼ਿਆਦਾ ਗਰਮੀ ਵਧੂਗੀ। ਜਾਣੀ ਰਾਹ ਜਿਹੜੇ ਪੈ ਗਏ ਅਸੀਂ, ਉਹ ਬਿਲਕੁਲ ਖਤਰਨਾਕ ਕਿਸਮ ਦੇ ਰਾਹ ਪੈ ਗਏ। ਔਰ ਪੰਜਵੀਂ ਸਾਡੀ ਜ਼ਰੂਰਤ ਆ ਇਨਸਾਨੀ ਭਾਈਚਾਰਾ। ਜੇ ਸਾਡਾ ਭਾਈਚਾਰਾ ਨਹੀਂ ਹੈਗਾ ਤਾਂ ਕੋਈ ਵੀ ਸਮਾਜ ਅੱਗੇ ਵਧ ਨਹੀਂ ਸਕਦਾ। ਇਹਨਾਂ ਨੇ ਸਾਨੂੰ ਗੱਲ-ਗੱਲ ਤੇ ਤੋੜਤਾ। ਇਸ ਕਰਕੇ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਉਹ ਸਾਡੀਆਂ ਇਹ ਪੰਜ ਮਸਲੇ ਤਾਂ ਉਹ ਹੱਲ ਨਹੀਂ ਕਰ ਸਕਦੀਆਂ, ਔਰ ਨਾ ਹੀ ਅਸੀਂ ਹਜੇ ਪੰਜ ਮਸਲੇ ਉਹਨਾਂ ਦੇ ਸਾਹਮਣੇ ਧਰੇ ਨੇ। ਜਿੰਨਾ ਚਿਰ ਅਸੀਂ ਇਹ ਪੰਜ ਮਸਲੇ ਉਹਨਾਂ ਦੇ ਸਾਹਮਣੇ ਨਹੀਂ ਧਰਦੇ ਨਾ, ਜਿਹੜੇ ਤੁਹਾਡੇ ਕੋਲੇ ਸਰਕਾਰ ਬਣਾਉਣ ਆਉਂਦੇ ਨੇ, ਵੋਟਾਂ ਲੈਣ ਆਉਂਦੇ ਨੇ, ਓਨਾ ਚਿਰ ਮਸਲਾ ਹੱਲ ਨਹੀਂ ਹੁੰਦਾ। ਜਿਹੜੇ ਪੁਰਾਣੇ ਮਸਲੇ ਨੇ ਨਾ ਸਾਡੇ, ਉਹ ਤਕਲੀਫ ਦੇ ਜ਼ਰੂਰ ਨੇ, ਪਰ ਉਹ ਇੰਨੇ ਖਤਰਨਾਕ ਨਹੀਂ ਹਨ ਜਿੰਨੇ ਸਾਡਾ ਵਾਤਾਵਰਨ ਵਾਲੇ ਮਸਲੇ ਖਤਰਨਾਕ ਨੇ। ਇਸ ਕਰਕੇ ਜੇ ਬੇਰੁਜ਼ਗਾਰੀ ਵੀ ਦੂਰ ਕਰਨੀ ਆ ਤਾਂ ਸਾਨੂੰ ਵਾਤਾਵਰਨ ਦੀ ਸਮੱਸਿਆ ਨੂੰ ਨੰਬਰ 1 ਤੇ ਲੈਣਾ ਪਊ। ਅਗਰ ਵਾਤਾਵਰਨ ਨੂੰ ਨੰਬਰ 1 ਤੇ ਲੈਣਾ ਤਾਂ ਸਾਨੂੰ ਵਿਸ਼ਵ ਸ਼ਾਂਤੀ ਲਈ ਔਰ ਭਾਰਤ ਪਾਕਿਸਤਾਨ ਦੇ ਵਿੱਚ ਅਮਨ ਲਈ ਕੰਮ ਕਰਨਾ ਪਊ, ਕਿਉਂਕਿ ਜੇ ਸਾਡਾ ਪੈਸਾ ਹਥਿਆਰਾਂ ਤੇ ਖਰਚ ਕਰੀ ਗਏ ਅਸੀਂ, ਉਹਦੇ ਨਾਲ ਤਾਂ ਵਾਤਾਵਰਨ ਹੋਰ ਖਰਾਬ ਹੋਣਾ ਨਾ, ਉਹਦੇ ਨਾਲ ਵਾਤਾਵਰਨ ਸ਼ੁੱਧ ਥੋੜ੍ਹੀ ਹੋਊਗਾ। ਔਰ ਇਸ ਕਰਕੇ ਜਿੰਨਾ ਚਿਰ ਅਸੀਂ ਸਰਕਾਰਾਂ ਤੇ ਇਹ ਸਵਾਲ ਨਹੀਂ ਨਾ ਉਠਾਉਂਦੇ, ਸਾਡੀ ਸੈਂਟਰ ਗੌਰਮੈਂਟ ਨੇ ਕਾਨੂੰਨ ਬਣਾਤਾ। ਕੀ ਕਾਨੂੰਨ ਬਣਾਤਾ? ਕਿ ਜੇ ਕਿਸੇ ਕੰਪਨੀ ਨੇ ਪਾਣੀ ਗੰਦਾ ਕਰਤਾ ਕਿਸੇ ਦਰਿਆ ਦਾ, ਤਾਂ ਹੁਣ ਉਹਨੂੰ ਸਜ਼ਾ ਨਹੀਂ ਹੋਊਗੀ, ਉਹਨੂੰ ਸਿਰਫ ਜੁਰਮਾਨਾ ਹੋਊਗਾ। ਔਰ ਉਹੀ ਕਾਨੂੰਨ ਭਗਵੰਤ ਮਾਨ ਸਰਕਾਰ ਨੇ ਬਣਾਤਾ ਐਤਕੀਂ ਵਿਧਾਨ ਸਭਾ 'ਚ। ਆਪਾਂ ਤਾਂ ਕਹਿੰਦੇ ਸੀ ਨਾ ਵੀ ਜੇ ਉਹ ਜਿਹੜਾ ਬੁੱਢਾ ਨਾਲੇ ਵਾਲਾ ਕੈਮੀਕਲ ਆ ਜਿਹੜਾ, ਉਹ ਸਤਲੁਜ ਦੇ ਵਿੱਚ ਪਾਉਣਾ ਬੰਦ ਕਰੋ। ਉਹ ਕਹਿੰਦਾ ਵੀ ਜੇ ਕੋਈ ਐਂ ਫੜਿਆ ਗਿਆ, ਉਹਨੂੰ ਜੁਰਮਾਨਾ ਤਾਂ ਕਰ ਦਿਆਂਗੇ ਜ਼ਰੂਰ, ਪਰ ਜੇਲ੍ਹ ਨਹੀਂ ਕਰਦੇ। ਆਪਣੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਆ ਵੀ ਜੱਟ ਤਾਂ ਜੁਰਮਾਨੇ ਤੋਂ ਡਰਦਾ, ਬਾਣੀਆ ਜੇਲ੍ਹ ਤੋਂ ਡਰਦਾ।
ਹੁਣ ਉਹਨਾਂ ਦੀ ਜੇਲ੍ਹ ਵਾਲਾ ਡਰ ਵੀ ਚੱਕਤਾ। ਸਾਡੇ ਮੁਲਕ ਦੇ ਵਿੱਚ 142 ਵੱਡੇ ਸ਼ਹਿਰ ਨੇ, ਜਿਹੜੇ ਸਾਡੇ ਦੇਸ਼ ਦੀਆਂ 14 ਨਦੀਆਂ ਨੂੰ, 14 ਦਰਿਆਵਾਂ ਨੂੰ ਪ੍ਰਦੂਸ਼ਿਤ ਕਰ ਰਹੇ ਨੇ। ਔਰ ਸਾਡੀ ਸਰਕਾਰ ਕੀ ਕਰ ਰਹੀ ਹੈ ਪੰਜਾਬ ਦੀ ਹੁਣ? ਕਹਿੰਦੇ 24,311 ਏਕੜ ਜ਼ਮੀਨ 44 ਪਿੰਡਾਂ ਦੀ ਲੁਧਿਆਣੇ ਜ਼ਿਲ੍ਹੇ ਦੀ ਐਕਵਾਇਰ ਕਰਨੀ ਆ। ਨਵੀਂ ਲੈਂਡ ਪੂਲਿੰਗ ਜਿਹੜੀ ਪਾਲਿਸੀ ਬਣਾਈ ਹੈ ਇਹਨਾਂ ਨੇ, ਔਰ ਉਸ ਜ਼ਮੀਨ ਦੇ ਉੱਤੇ ਵਸਾਉਣਾ ਕੀ ਆ? ਸ਼ਹਿਰ। ਕਹਿੰਦੇ ਨਵੀਆਂ ਨਵੀਆਂ ਕਲੋਨੀਆਂ ਵਸਾਵਾਂਗੇ। ਤਾਂ ਹੁਣ ਤੁਸੀਂ ਸੋਚਣਾ ਕਿ ਇਹ ਜਿਹੜੇ ਪਾਸੇ ਨੂੰ ਉਹ ਤੁਰੇ ਨੇ, ਕਿਉਂਕਿ ਉਹਨਾਂ ਨੇ ਇਲੈਕਸ਼ਨ ਲੜਨੀ ਆ ਔਰ ਉਹਨਾਂ ਨੇ ਬਿਲਡਰਾਂ ਤੋਂ ਪੈਸੇ ਲੈਣੇ ਨੇ, ਉਹਨਾਂ ਨੇ ਕੰਪਨੀਆਂ ਤੋਂ ਪੈਸੇ ਲੈਣੇ। ਔਰ ਉਹਦੇ 'ਚ ਉਹਨਾਂ ਨੇ ਇੱਕ ਨਵੀਂ ਤਕਨੀਕ ਸਾਨੂੰ ਇਹ ਦਿੱਤੀ ਆ ਕਿ ਪੈਸਾ ਤੁਹਾਨੂੰ ਕੋਈ ਨਹੀਂ ਦੇਵਾਂਗੇ, ਉਹਦੇ 'ਚ 200 ਗਜ ਦਾ ਪਲਾਟ ਤੁਹਾਨੂੰ ਦੇਵਾਂਗੇ ਅਸੀਂ ਕਮਰਸ਼ੀਅਲ, ਔਰ 1000 ਗਜ ਦਾ ਪਲਾਟ ਕਿੱਲੇ ਮਗਰ ਦੇਵਾਂਗੇ ਤੁਹਾਨੂੰ ਰਿਹਾਇਸ਼ੀ। ਉਹਨੂੰ ਵੇਚ ਕੇ ਤੁਹਾਨੂੰ 3 ਕਰੋੜ ਰੁਪਈਆ ਤੁਸੀਂ ਕਮਾ ਲਓ। ਹੁਣ ਫੈਸਲਾ ਤੁਸੀਂ ਕਰਨਾ, ਸਾਡੀ ਪਬਲਿਕ ਨੇ ਕਰਨਾ ਕਿ ਅਗਰ ਇਹ ਸ਼ਹਿਰ ਹੋਰ ਵੱਡੇ ਹੁੰਦੇ ਨੇ ਤਾਂ ਇਹਦੇ ਨਾਲ ਸਾਡਾ ਵਾਤਾਵਰਨ ਹੋਰ ਕਿੰਨਾ ਖਰਾਬ ਹੋਊਗਾ। ਔਰ ਉਹ ਸਾਰੀ ਦੀ ਸਾਰੀ ਜ਼ਮੀਨ ਆ ਜਿਹੜੀ, ਉਹਦਾ ਤੁਸੀਂ ਸਰਵੇ ਕਰਕੇ ਦੇਖੋ, ਸਾਰੀ ਸਤਲੁਜ ਦਰਿਆ ਦੇ ਨਾਲ ਲੱਗਦੀ ਜ਼ਮੀਨ ਆ, ਔਰ ਉਹ ਸਾਡੇ ਪਾਣੀ ਨੂੰ ਕਿੰਨਾ ਪੋਲਿਊਟ ਕਰੂਗੀ। ਸ਼ਹਿਰੀਕਰਨ ਕਿਉਂ ਹੋ ਰਿਹਾ? ਵੈਸੇ ਮੈਂ ਤਾਂ ਇਹ ਇੱਕ ਗੱਲ ਕਹਿਣਾ ਚਾਹੁੰਦਾ ਕਿ ਸ਼ਹਿਰੀਕਰਨ ਆਪਣੇ ਆਪ ਦੇ ਵਿੱਚ ਹੀ ਵਾਤਾਵਰਨ ਵਿਰੋਧੀ ਸਟੈਪ ਆ। ਸ਼ਹਿਰੀਕਰਨ ਹੁੰਦਾ ਕਿਉਂ ਆ? ਲੋਕ ਪਿੰਡਾਂ 'ਚੋਂ ਸ਼ਹਿਰਾਂ 'ਚ ਆਉਂਦੇ ਕਿਉਂ ਨੇ? ਆਪਣੇ ਬੱਚੇ ਵੀ ਆ ਗਏ ਬਹੁਤ ਸਾਰੇ ਪਿੰਡ ਛੱਡ ਕੇ ਸ਼ਹਿਰ। ਉਹ ਤਾਂ ਆਉਂਦੇ ਨੇ, ਕਹਿੰਦੇ ਸ਼ਹਿਰ 'ਚ ਸਹੂਲਤ ਵੱਧ ਆ। ਫਿਰ ਉਹੀ ਸਹੂਲਤ ਤੁਸੀਂ ਪਿੰਡਾਂ 'ਚ ਕਿਉਂ ਨਹੀਂ ਦੇ ਸਕਦੇ? ਕਿਉਂ ਤੁਸੀਂ ਹੋਰ ਗੰਦੇ ਨਾਲੇ ਖਰਾਬ ਕਰ ਰਹੇ ਹੋ? ਕਿਉਂ ਤੁਸੀਂ ਹੋਰ ਵਾਤਾਵਰਨ ਨੂੰ ਖਰਾਬ ਕਰ ਰਹੇ ਹੋ? ਇਸ ਕਰਕੇ ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਦੇ ਉੱਪਰ ਚਰਚਾ ਨਹੀਂ ਕਰਦੇ ਔਰ ਚਰਚਾ ਕਰਕੇ ਲੋਕਾਂ ਦੀ ਕੋਈ ਰਾਏ ਨਹੀਂ ਬਣਾਉਂਦੇ, ਲੋਕਾਂ ਦੀ ਰਾਏ ਸਭ ਤੋਂ ਮਹੱਤਵਪੂਰਨ ਰਾਏ ਹੁੰਦੀ ਹੈ। ਇਹ ਪਾਰਟੀਆਂ ਤਾਂ ਜਿੱਤਦੀਆਂ ਨੇ ਕਿ ਇਹ ਲੋਕਾਂ ਦੀ ਇੱਕ ਰਾਏ ਬਣਾ ਜਾਂਦੀਆਂ ਨੇ। ਮੋਦੀ ਨੇ ਲੋਕਾਂ ਦੀ ਇੱਕ ਰਾਏ ਬਣਾਈ ਹੈ ਇਸ ਤੇ ਕਿ ਮੇਰੇ ਰਗਾਂ 'ਚ ਸੰਧੂਰ ਦੌੜਦਾ, ਕਿ ਮੈਂ ਉਹਨਾਂ 26 ਔਰਤਾਂ ਦੇ ਸੰਧੂਰ ਦੀ ਰੱਖਿਆ ਲਈ ਹੀ ਹਮਲਾ ਕਰਵਾਇਆ ਪਾਕਿਸਤਾਨ ਤੇ। ਪਰ ਉਸ ਹਮਲੇ 'ਚ ਜਿਹੜੇ 24 ਲੋਕ ਹੋਰ ਮਰੇ ਆਪਣੇ ਮੁਲਕ ਦੇ, ਸਾਡੇ ਵੀ ਇੱਕ ਤੁਸੀਂ ਦੇਖੋ ਵੀ ਇੱਕ ਮਾਈ ਮਰੀ ਹੈ ਨਾ ਡਰੋਨ ਡਿੱਗਣ ਨਾਲ, ਔਰ ਸਾਡੀ ਪੰਜਾਬ ਸਰਕਾਰ ਦਾ ਇੱਕ ਸਟੈਪ ਦੇਖੋ ਕਿ ਜਿਹੜੇ ਮਜੀਠੀਆ ਇਲਾਕੇ ਦੇ ਵਿੱਚ ਸ਼ਰਾਬ ਪੀ ਕੇ ਮਰ ਗਏ, ਉਹਨਾਂ ਨੂੰ ਤਾਂ ਕਹਿੰਦੇ 10 ਲੱਖ ਰੁਪਈਆ ਮਿਲੂਗਾ। ਜਿਹੜੀ ਮਾਈ ਉਹ ਡਰੋਨ ਡਿੱਗਣ ਨਾਲ ਮਰ ਗਈ, ਨਾਲੇ ਉਹਦੇ ਘਰ ਦਾ ਨੁਕਸਾਨ ਹੋ ਗਿਆ, ਕਹਿੰਦੇ ਉਹਨੂੰ 5 ਲੱਖ ਮਿਲੂਗਾ। ਤਾਂ ਉਹ ਫਿਰ ਸਾਨੂੰ ਨਾਲ ਕਹਿੰਦੇ ਨੇ ਵੀ ਨਸ਼ਾ ਮੁਕਤ ਕਰਨਾ। ਇਹਦਾ ਮਤਲਬ ਤਾਂ ਫਿਰ ਲੋਕ ਕਹਿਣਗੇ ਵੀ ਸ਼ਰਾਬ ਪੀਓ ਨਾਲੇ 10 ਲੱਖ ਰੁਪਈਆ ਲਓ। ਇਸ ਕਰਕੇ ਜਿਹੜੀਆਂ ਇਸ ਕਿਸਮ ਦੀਆਂ ਪਾਲਿਸੀਆਂ ਨੇ, ਇਹਨਾਂ ਦੀਆਂ ਰਗਾਂ ਨੂੰ ਜੇ ਅਸੀਂ ਨਹੀਂ ਸਮਝਾਂਗੇ, ਸਾਡੀ ਪਬਲਿਕ ਨਹੀਂ ਸਮਝੂਗੀ, ਤਾਂ ਸਾਡੀ ਪਬਲਿਕ ਦੀ ਇੱਕ ਰਾਏ ਨਹੀਂ ਬਣਨੀ। ਪਬਲਿਕ ਦੀ ਰਾਏ ਬਣਾਉਣ ਲਈ ਹੀ ਅਸੀਂ ਇਹ ਜਿਹੜਾ ਤਕੱਦਰ ਆ ਜਿਹੜਾ ਉਹ ਕਰ ਰਹੇ ਹਾਂ ਕਿ ਪਬਲਿਕ ਦੀ ਇੱਕ ਸਾਂਝੀ ਰਾਏ ਬਣੇ ਕਿ ਸਾਡੀ ਜ਼ਰੂਰਤ ਇੱਕ ਜੀਵਨ ਦੀ ਆ। ਅਗਰ ਅਸੀਂ ਵਾਤਾਵਰਨ ਨੂੰ ਪ੍ਰਮੁੱਖ ਵਿਸ਼ਾ ਬਣਾ ਲੈਂਦੇ ਹਾਂ ਤਾਂ ਉਹਦੇ ਚੋਂ ਗ੍ਰੀਨ ਜੌਬ ਪੈਦਾ ਹੋਊਗੀ। ਜਿਹੜੀਆਂ ਕੰਪਨੀਆਂ ਨੂੰ ਲਿਆ ਕੇ ਇਹ ਸਾਨੂੰ ਝਾਂਸਾ ਦੇ ਰਹੇ ਨੇ ਨਾ, ਮੋਦੀ ਨੇ ਵੀ ਕਿਹਾ ਸੀ ਵੀ 2 ਕਰੋੜ ਨੌਕਰੀਆਂ ਦੇ ਦੂੰ, ਪਰ ਦਿੱਤੀਆਂ ਕਿਸੇ ਨੂੰ? ਇਹਨਾਂ ਨੇ ਵੀ ਕਿਹਾ ਸੀ ਵੀ ਇੱਕ ਪਰਿਵਾਰ ਨੂੰ ਇੱਕ ਰੁਜ਼ਗਾਰ ਦੇ ਦਿਆਂਗੇ, ਆਪਣੇ ਵਾਲੇ ਆਮ ਆਦਮੀ ਪਾਰਟੀ ਵਾਲਿਆਂ ਨੇ, ਮਿਲ ਗਿਆ ਸਾਰੇ ਪਰਿਵਾਰਾਂ ਨੂੰ ਰੁਜ਼ਗਾਰ? ਕਿਉਂਕਿ ਜਿਹੜੀਆਂ ਕੰਪਨੀਆਂ ਆ ਰਹੀਆਂ ਨੇ, ਉਹਨਾਂ ਕੋਲ ਟੈਕਨਾਲੋਜੀ ਇੰਨੀ ਸੁਪੀਰੀਅਰ ਆ ਜਿਹੜੀ ਰੁਜ਼ਗਾਰ ਨਹੀਂ ਦਿੰਦੀ, ਉਹਦੇ 'ਚ ਜ਼ਿਆਦਾ ਆਟੋਮੈਟਿਕ ਸਿਸਟਮ ਹੀ ਕੰਮ ਕਰਦਾ। ਤੋ ਇਸ ਕਰਕੇ ਜੇ ਅਸੀਂ ਰੁਜ਼ਗਾਰ ਚਾਹੁੰਦੇ ਹਾਂ, ਜੇ ਅਸੀਂ ਆਪਣੀ ਸਿਹਤ ਨੂੰ ਠੀਕ ਕਰਨਾ ਚਾਹੁੰਦੇ ਹਾਂ, ਜੇ ਅਸੀਂ ਸ਼ੁੱਧ ਭੋਜਨ ਚਾਹੁੰਦੇ ਹਾਂ, ਤਾਂ ਸਾਨੂੰ ਪੂਰਾ ਖੇਤੀ ਦਾ ਡਿਜ਼ਾਈਨ ਵੀ ਬਦਲਣਾ ਪਊ। ਸਾਨੂੰ ਖੇਤੀ ਨੂੰ ਵੀ ਇੱਕ ਮਾਡਰਨ ਕੁਦਰਤੀ ਖੇਤੀ ਦੇ ਤਰਫ ਲੈ ਕੇ ਆਉਣਾ ਪਊਗਾ। ਉਹਦੇ ਲਈ ਸਾਨੂੰ ਇੱਕ ਨਵੀਂ ਸਟਰਗਲ ਕਰਨੀ ਪਊ, ਜਿਹਦੇ ਲਈ 50% ਬਜਟ ਆ ਜਿਹੜਾ ਉਹ ਕੁਦਰਤੀ ਖੇਤੀ ਲਈ ਮਿਲੇ, ਜਿਹੜੀ ਗ੍ਰੀਨ ਜੌਬ ਵੀ ਪੈਦਾ ਕਰੂਗੀ, ਜਿਹੜੀ ਹਸਪਤਾਲਾਂ ਦੀ ਬਜਾਏ ਲੋਕਾਂ ਦੇ ਵਿੱਚ ਤੰਦਰੁਸਤੀ ਪੈਦਾ ਕਰੂਗੀ, ਜਿਹੜੀ GDP ਵਧਾਉਣ ਦੀ ਬਜਾਏ ਲੋਕਾਂ ਦੇ ਜੀਵਨ ਨੂੰ ਵਧਾਊਗੀ। ਜੇ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਸਾਡੀ ਪਬਲਿਕ ਦੀ ਇੱਕ ਰਾਏ ਬਣ ਜੇ, ਅਸੀਂ ਆਪਣਾ ਇੱਕ ਸਾਂਝਾ ਐਸਾ ਕੋਈ ਰਾਏ ਬਣਾ ਲਈਏ, ਤਾਂ ਲਾਜ਼ਮੀ ਆ ਅਸੀਂ ਕੋਈ ਐਸਾ ਜਮਹੂਰੀ ਤਰੀਕੇ ਦਾ ਨਿਜ਼ਾਮ ਖੜ੍ਹਾ ਕਰ ਸਕਦੇ ਹਾਂ ਜਿਹੜਾ ਕੁਦਰਤ ਪੱਖੀ ਵੀ ਹੋਵੇ, ਜਿਹੜਾ ਮਾਨਵਤਾ ਪੱਖੀ ਵੀ ਹੋਵੇ। ਇਸ ਕਰਕੇ ਇਸ ਵਿਸ਼ੇ ਦੇ ਉੱਪਰ ਚਰਚਾ ਕਰਨੀ, ਭਾਵੇਂ ਅੱਜ ਅਸੀਂ ਘੱਟ ਹਾਂ, ਪਰ ਅਸੀਂ ਜੇ ਇਹ ਚਰਚਾ ਨੂੰ ਛੇੜਾਂਗੇ ਤਾਂ ਇੱਕ ਬੰਦਾ ਨਾ, ਜੇ ਕੋਈ ਇੱਕ ਬੰਦਾ ਕਿਸੇ ਵੈਦ ਹਕੀਮ ਤੋਂ ਠੀਕ ਹੋ ਜੇ ਨਾ, ਉਹ 50 ਜਾਂ 100 ਬੰਦਿਆਂ ਨੂੰ ਦੱਸਦਾ ਵੀ ਯਾਰ ਮੈਂ ਉੱਥੇ ਠੀਕ ਹੋਇਆ, ਤੂੰ ਉਹਦੇ ਕੋਲੇ ਦਵਾਈ ਲੈਣ ਜ਼ਰੂਰ ਜਾ, ਮੇਰੇ ਕਹੇ ਤੋਂ ਜਾ।
ਇਸ ਕਰਕੇ ਜੇ ਅਸੀਂ ਜਿੰਨੇ ਲੋਕ ਆਏ ਆ, ਜੇ ਅਸੀਂ ਇਹਨਾਂ ਗੱਲਾਂ ਦੇ ਉੱਤੇ ਚਰਚਾ ਕਰੀਏ ਤਾਂ ਲਾਜ਼ਮੀ ਆ ਸਾਡੀ ਇਹ ਚਰਚਾ ਵੱਡੀ ਇੱਕ ਲੋਕ ਲਹਿਰ ਦਾ ਰੂਪ ਬਣ ਸਕਦੀ ਹੈ। ਸੋ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਨਾਲ ਸੁਣਿਆ। ਪ੍ਰਬੰਧਕਾਂ ਨੇ ਇਸ ਸੈਮੀਨਾਰ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਜਥੇਬੰਦ ਕੀਤਾ। ਇਸ ਲਈ ਜਿੱਥੇ ਮੈਂ ਪ੍ਰਬੰਧਕਾਂ ਦਾ ਧੰਨਵਾਦੀ ਹਾਂ, ਉੱਥੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ।